ਅਸਲਾਮ ਵਾਲੇਕੁਮ ਦੋਸਤੋ, ਅੱਜ ਦੀ ਵੀਡੀਓ ਹੈ ਜੀ ਲੋਕ ਆਵਾਜ਼ ਟੀਵੀ ਦੀ। ਲੋਕ ਆਵਾਜ਼ ਟੀਵੀ ਵਾਲੇ ਜਿਹੜੇ ਐਂਕਰ ਨੇ, ਇਹ ਸਾਨੂੰ ਇਹਨਾਂ ਦੀ ਪਛਾਣ ਹੋਈ ਸੀ ਬਾਬੇ ਤਾਰੀ ਦੀ ਵਜ੍ਹਾ ਤੋਂ। ਬਾਬੇ ਤਾਰੀ ਨੇ ਫੜ ਕੇ ਮਸ਼ਹੂਰ ਕਰਤਾ ਜੀ ਪੂਰੇ ਪੰਜਾਬ ਵਿੱਚ ਇਹਨਾਂ ਨੂੰ।
ਨਾਮ ਦਾ ਨਹੀਂ ਪਤਾ। ਹਾਂਜੀ।
ਔਰ ਅੱਜ ਇਹਨਾਂ ਕੋਲ ਇਹਨਾਂ ਦੀ ਵੀਡੀਓ ਹੈ ਜੀ ਸੈਲਾਬ ਦੇ ਹਵਾਲੇ ਨਾਲ। ਚੱਲ ਕੇ ਵੇਖਦੇ ਹਾਂ ਵੀ ਕਿਹੜੀ ਗੱਲਬਾਤ ਕਰਦੇ ਪਏ।
ਅਸੀਂ ਹੁਣ ਇਸ ਗੱਲ ਦਾ ਉਲਾਂਭਾ ਦੇਣਾ ਛੱਡੀਏ ਕਿ ਸਾਡੇ ਪੰਜਾਬ ਨਾਲ ਬਾਹਰਲੇ ਸੂਬੇ ਨਹੀਂ ਖੜੇ। ਮੈਂ ਤੁਹਾਡੇ ਸਾਹਮਣੇ ਕੁਝ ਉਦਾਹਰਨਾਂ ਰੱਖੂੰਗਾ ਜਿਹਨੂੰ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ ਕਿ ਆਹ ਲੋਕ ਇੰਨੀ ਗਰੀਬੀ ਦੇ ਬਾਵਜੂਦ ਵੀ ਪੰਜਾਬ ਨਾਲ ਖੜੇ ਆ। ਆਹ ਤਸਵੀਰ, ਇੱਕ ਵੀਡੀਓ ਤੁਹਾਡੀ ਸਕਰੀਨ ਤੇ ਚੱਲ ਰਹੀ ਹੈ, ਗੌਰ ਨਾਲ ਦੇਖਿਓ। ਇਸ ਵੀਡੀਓ ਦੇ ਵਿੱਚ ਇੱਕ ਬਜ਼ੁਰਗ ਮਾਤਾ ਹੈ ਜਿਹਦਾ ਆਪਦੇ ਘਰ ਦੇ ਸਾਰੇ ਪਾਸੇ ਪਾਣੀ ਹੈ। ਇਹ ਮੇਵਾਤ ਏਰੀਆ ਜੋ ਕਿ ਹਰਿਆਣਾ ਤੇ ਰਾਜਸਥਾਨ ਦੋਨਾਂ 'ਚ ਪੈਂਦਾ ਹੈ, ਕੁਝ ਪਿੰਡ ਰਾਜਸਥਾਨ 'ਚ ਹੈ, ਕੁਝ ਪਿੰਡ ਹਰਿਆਣਾ 'ਚ ਹੈ। ਮੇਵਾਤ ਏਰੀਏ ਦੀ ਇਹ ਬਜ਼ੁਰਗ ਹੈ, ਇਹਦੇ ਖੁਦ ਪਾਣੀ ਹੈ, ਮਤਲਬ ਆਸ-ਪਾਸ ਸਾਰੇ ਪਾਸੇ ਪਾਣੀ ਖੜਾ ਹੈ। ਪਰ ਜਦੋਂ ਇਹਨੂੰ ਪਤਾ ਲੱਗਿਆ ਕਿ ਪੰਜਾਬ 'ਚ ਹੜ੍ਹ ਪੀੜਤਾਂ ਲਈ ਸਮਾਨ ਆਪਣੇ ਏਰੀਏ ਦੇ ਵਿੱਚੋਂ ਜਾ ਰਿਹਾ ਹੈ, ਤਾਂ ਆਪਣੇ ਬੱਠਲ ਦੇ ਵਿੱਚ ਜੋ ਇਹਦੇ ਘਰ ਦੇ ਵਿੱਚ ਦਾਣੇ ਸੀ ਉਹ ਪਾ ਕੇ ਦਾਨ ਕਰਨ ਲੈ ਕੇ ਆ ਗਈ। ਨਾ ਤਾਂ ਇਹ ਕਦੇ ਪੰਜਾਬ ਆਈ ਹੈ, ਨਾ ਇਹਨੂੰ ਪੰਜਾਬ ਬਾਰੇ ਪਤਾ ਹੈ, ਨਾ ਇਹਦਾ ਪੰਜਾਬ ਨਾਲ ਕੋਈ ਸਰੋਕਾਰ ਹੈ। ਪਰ ਜਿਹੜਾ ਮਨੁੱਖ ਦਾ ਮਨੁੱਖ ਨਾਲ ਸਰੋਕਾਰ ਹੈ, ਜਿਹੜਾ ਇਨਸਾਨੀਅਤ ਦਾ ਸਰੋਕਾਰ ਹੈ, ਉਹੀ ਇਹਦਾ ਸਰੋਕਾਰ ਹੈ। ਇਹ ਮੇਵਾਤ ਏਰੀਏ ਦੇ ਲੋਕ ਹੈ ਜਿੱਥੇ ਹਰ ਮਸਜਿਦ ਦੇ ਵਿੱਚ, ਹੁਣ ਮੈਂ ਤੁਹਾਨੂੰ ਤਸਵੀਰਾਂ ਦਿਖਾਉਣੀਆਂ ਸ਼ੁਰੂ ਕਰ ਦਿੰਦਾ, ਕਿਸੇ ਮਾਈ ਦੇ ਸਿਰ ਤੇ ਦਾਣਿਆਂ ਦੇ ਬੱਠਲ ਰੱਖਿਆ, ਕਿਸੇ ਤੇ ਪਰਾਤ ਰੱਖੀ ਹੈ, ਜਿੰਨੀ ਜਿਹਦੀ ਪਹੁੰਚ ਹੈ, ਕਿਉਂਕਿ ਬਹੁਤ ਗਰੀਬ ਇਲਾਕੇ ਹੈ ਇਹ, ਜਿੰਨੀ ਜਿਹਦੀ ਪਹੁੰਚ ਹੈ ਉਹੋ ਜਿਹਾ ਸਮਾਨ, ਚਾਂਦੀ ਦੇ ਗਹਿਣੇ ਜਿਹੜੀਆਂ ਇਹ ਕੰਨਾਂ ਦੇ ਵਿੱਚ ਪਾਉਂਦੇ ਆ, ਗਲ 'ਚ ਪਾਉਂਦੇ ਆ, ਆਹ ਗਲ 'ਚ ਪਾਉਣ ਵਾਲਾ ਕੋਈ ਹਾਰ ਹੈ, ਇਹਨੂੰ ਪਤਾ ਨਹੀਂ ਕੀ ਕਹਿੰਦੇ ਹੋਣਗੇ ਆਪਣੀ ਭਾਸ਼ਾ 'ਚ, ਇਹ ਵੀ ਦਾਨ ਕਰ ਦਿੱਤਾ ਪੰਜਾਬ ਦੇ ਵਾਸਤੇ ਕਿ ਪੰਜਾਬ ਚੱਲਿਓ, ਮੇਰੇ ਕੋਲੇ ਆਹ ਪਹੁੰਚਿਆ, ਮੈਂ ਇਹ ਦੇਣ ਲੱਗਿਆ।
ਠੀਕ ਠਾਕ ਜਾਂ ਕੁਛ ਹੋਰ?
ਇੱਕ ਬੱਚਾ ਹੈ, ਉਹਨੇ ਆਪਦਾ ਗੋਲਕ, ਉੱਥੋਂ ਦੇ ਮੁਸਲਮਾਨ ਪਰਿਵਾਰ ਦਾ ਬੱਚਾ, ਉਹਨੇ ਆਪਦਾ ਗੋਲਕ ਹੀ ਜਿਹੜਾ ਉਹ ਹੜ੍ਹ ਪੀੜਤਾਂ ਲਈ ਦੇ ਦਿੱਤਾ। ਤਾਂ ਇਹ ਜਿਹੜੀਆਂ ਤਸਵੀਰਾਂ ਇਹ ਬੜੀਆਂ ਮਹੱਤਵਪੂਰਨ ਹੈ, ਬੜੀਆਂ ਖਾਸ ਹੈ। ਇਹ ਮੇਵਾਤ ਦੇ ਇਲਾਕੇ ਜਿਹੜੇ ਬਹੁਤ ਪਛੜੇ ਆ, ਬਹੁਤ ਘੱਟ ਲੋਕ ਪੜ੍ਹੇ ਆ, ਬਹੁਤ ਇਹਨਾਂ ਕੋਲੇ ਘੱਟ ਰੁਜ਼ਗਾਰ ਹੈ, ਪੈਸੇ ਦੀ ਬੜੀ ਕਮੀ ਹੈ। ਪਰ ਜਦੋਂ ਇਹਨਾਂ ਦੀਆਂ ਮਸਜਿਦਾਂ ਦੇ ਵਿੱਚ ਹੋਕਾ ਆਇਆ, ਜਿਹਨੂੰ ਆਪਾਂ ਕਹਿ ਦਈਏ ਕਿ ਪੰਜਾਬ ਚੱਲੇ ਆ ਜੀ ਅਸੀਂ ਹੜ੍ਹ ਪੀੜਤਾਂ ਦੇ ਲਈ ਰਾਸ਼ਨ ਲੈ ਕੇ, ਉੱਥੇ ਬਹੁਤ ਸਮੱਸਿਆਵਾਂ ਹੈ।
ਐਲਾਨ ਹੋਇਆ।
ਇੱਕ ਮਾਈ ਕੋਲੇ ਦੋ ਬਾਲਟੀਆਂ ਸੀ ਘਰੇ, ਉਹ ਆਪਣੀਆਂ ਦੋਨੇ ਬਾਲਟੀਆਂ ਹੀ ਲੈ ਆਈ, ਕਹਿੰਦੀ ਉੱਥੇ ਬਾਲਟੀਆਂ ਦੇ ਆਇਓ, ਉਹਨਾਂ ਨੂੰ ਲੋੜ ਹੋਊਗੀ, ਉਹਨਾਂ ਨੇ ਪਾਣੀ ਕੱਢਣਾ ਹੋਊਗਾ, ਘਰ 'ਚ ਕਈ ਵਾਰੀ ਸਮਾਨ ਰੁੜ ਗਿਆ, ਉਹ ਬਾਲਟੀਆਂ ਦੇ ਆਇਓ। ਮਤਲਬ ਐਡੇ ਮਹਾਨ ਲੋਕ ਹੈ ਇਸ ਧਰਤੀ ਦੇ ਉੱਤੇ। ਅਸੀਂ ਇਹ ਗੱਲ ਜ਼ਰੂਰ ਉਲਾਂਭੇ ਦਿੰਦੇ ਰਹੇ ਇਸ ਤੋਂ ਪਹਿਲਾਂ ਕਿ ਪੰਜਾਬ ਨਾਲ ਕੋਈ ਖੜਿਆ ਨਹੀਂ, ਪਰ ਆਹ ਲੋਕ, ਇਹ ਪਰਿਵਾਰ ਜਿਨ੍ਹਾਂ ਦੇ ਕੋਲੇ ਖੁਦ ਆਹ ਇੱਕ ਮਜ਼ਦੂਰ ਤੁਸੀਂ ਜ਼ਰੂਰ ਦੇਖੋ, ਪਿੰਡੇ ਤੇ ਬਨੈਣ ਹੈ, 500 ਰੁਪਇਆ ਕਮਾ ਕੇ ਲਿਆਇਆ ਸੀ ਤੇ 500 ਹੀ ਹੜ੍ਹ ਪੀੜਤਾਂ ਲਈ ਦਾਨ ਕਰ ਦਿੱਤਾ। ਮਤਲਬ ਇਹ ਇਹਨਾਂ ਲੋਕਾਂ ਤੇ ਸਾਨੂੰ ਬਲਿਹਾਰੇ ਜਾਣ ਦੀ ਲੋੜ ਆ। ਮਤਲਬ ਕੱਲਾ ਪੰਜਾਬ ਦੇ ਨਾਲ ਜੇ ਅਸੀਂ ਕਹੀਏ ਖੜਿਆ ਨਹੀਂ, ਇਹ ਹੁਣ ਗੱਲਾਂ ਨਹੀਂ ਰਹੀਆਂ। ਹਰਿਆਣਾ ਵੀ ਪੰਜਾਬ ਦੇ ਨਾਲ ਖੜਿਆ, ਹਰਿਆਣੇ ਦੇ ਵਿੱਚੋਂ ਵੱਡੇ ਪੱਧਰ ਤੇ ਆਏ, ਇਹ ਮੇਵਾਤ ਦਾ ਏਰੀਆ ਹਰਿਆਣੇ ਦੇ ਵਿੱਚ ਵੀ ਹੈ, ਵੱਡੇ ਪੱਧਰ ਤੇ ਲੋਕ ਰਾਸ਼ਨ ਲੈ ਕੇ ਆਏ, ਵੱਡੇ ਪੱਧਰ ਤੇ ਲੋਕ ਸਮਾਨ ਲੈ ਕੇ ਆਏ, ਰਾਜਸਥਾਨ ਦੇ ਵਿੱਚੋਂ ਵੱਡੇ ਪੱਧਰ ਤੇ ਸਮਾਨ ਲੈ ਕੇ ਆਏ। ਉਹ ਲੋਕ ਸਮਾਨ ਲੈ ਕੇ ਆਏ ਜਿਨ੍ਹਾਂ ਦਾ ਆਪ ਦਾ ਗੁਜ਼ਾਰਾ ਕਰਨਾ ਵੀ ਮੁਸ਼ਕਲ ਹੈ। ਇੱਥੋਂ ਦੀਆਂ ਔਰਤਾਂ ਇੱਕ ਦਰੀਆਂ ਬਣਾਉਂਦੀਆਂ, ਵਿਛਾਈ ਵਾਸਤੇ ਮੰਜੇ ਤੇ, ਉਹ ਕਹਿੰਦੇ ਵੀ ਆਪਦੇ ਹੱਥ ਨਾਲ ਬਣਾਉਂਦੀਆਂ। ਉਹ ਦਰੀ ਉਹ ਆਪਣੇ ਜਵਾਈ ਨੂੰ ਵੀ ਨਹੀਂ ਦਿੰਦੀਆਂ। ਮਤਲਬ ਕੋਈ ਇੰਨਾ ਖਾਸ ਰਿਸ਼ਤਿਆਂ ਦੇ ਵਿੱਚ ਵੀ ਬਹੁਤ ਖਾਸ ਮਹਿਮਾਨਾਂ ਵਾਸਤੇ ਜਾਂ ਕਹਿ ਲਈਏ ਕਿ ਜਵਾਈ ਵਾਸਤੇ ਰੱਖੀਆਂ ਹੁੰਦੀਆਂ, ਉਹ ਦਰੀਆਂ ਵੀ ਚੱਕ ਕੇ ਉਹਨਾਂ ਨੇ ਕਹਿੰਦੇ ਪੰਜਾਬ ਦੇ ਲੋਕਾਂ ਨੂੰ ਸਮਰਪਿਤ ਕਰਤੀਆਂ ਵੀ ਲੈ ਜਾਓ, ਉਹਨਾਂ ਲੋਕਾਂ ਨੂੰ ਲੋੜ ਹੈ। ਸੋ ਅੱਜ ਪੰਜਾਬ ਦੇ ਨਾਲ, ਠੀਕ ਹੈ, ਕੁਝ ਸਮਾਂ ਪਹਿਲਾਂ ਨਹੀਂ ਸੀ, ਪਰ ਅੱਜ ਪੰਜਾਬ ਦੇ ਨਾਲ ਬਹੁਤ ਲੋਕ ਖੜ੍ਹੇ ਆ। ਤੁਸੀਂ ਜਾਓ, ਕਿਸੇ ਏਰੀਏ ਚਲੇ ਜਾਓ, ਤੁਹਾਨੂੰ ਹਰਿਆਣੇ ਦੇ ਟਰੱਕ ਵੀ ਦਿਸਣਗੇ, ਰਾਜਸਥਾਨ ਦੇ ਟਰੱਕ ਵੀ ਦਿਸਣਗੇ, ਮੱਧ ਪ੍ਰਦੇਸ਼ ਦੇ ਕਈ ਲੋਕ ਵੀ ਫਿਰਦੇ ਆ, ਕੁਝ ਲੋਕ ਦਿੱਲੀ ਤੋਂ ਵੀ ਆਏ ਹੋਏ ਆ, ਸਾਰੇ ਲੋਕ ਖੜ੍ਹੇ ਆ। ਰਾਜਨੀਤਿਕ ਪਾਰਟੀਆਂ ਜਾਂ ਰਾਜਨੀਤਿਕ ਲੀਡਰਾਂ ਦੀ ਗੱਲਾਂ ਅਸੀਂ ਛੱਡ ਦਈਏ, ਹਰਿਆਣੇ ਦੇ ਰਾਜਨੀਤਿਕ ਖੜ੍ਹੇ ਨਾ ਖੜ੍ਹਨ, ਪੰਜਾਬ ਦੇ ਰਾਜਨੀਤਿਕ ਕੀ ਕਰਦੇ ਆ, ਇਹਨਾਂ ਨੂੰ ਛੱਡ ਦਈਏ, ਪਰ ਲੋਕ ਆਪਸ 'ਚ ਜਿਹੜਾ ਭਾਈਚਾਰਾ ਦਿਖਾ ਰਹੇ ਆ, ਇਹ ਬਹੁਤ ਵੱਡੀ ਮਿਸਾਲ ਹੈ। ਜਿਵੇਂ ਪੰਜਾਬ ਤੋਂ ਬਾਹਰੋਂ ਵੱਡੇ ਵੱਡੇ ਅਦਾਕਾਰਾਂ ਨੇ ਵੀ ਹੁਣ, ਜਿਵੇਂ ਸਲਮਾਨ ਖਾਨ ਨੇ ਵੀ ਇਹ ਗੱਲ ਕਹੀ ਕਿ ਪੰਜਾਬ 'ਚ ਹੜ੍ਹ ਆਇਆ, ਉਹ ਵੀ ਉਹਨਾਂ ਨੇ ਵੀ ਹਾਅ ਦਾ ਨਾਅਰਾ ਮਾਰਿਆ। ਕੇਂਦਰ ਦੀ ਸਰਕਾਰ ਹਾਲੇ ਤੱਕ ਐਲਾਨ ਨਹੀਂ ਕਰ ਸਕੀ, ਨੈਸ਼ਨਲ ਮੀਡੀਆ ਸਾਡੇ ਮੁੱਦੇ ਨੂੰ ਮੁੱਦਾ ਨਹੀਂ ਬਣਾ ਸਕਿਆ, ਪਰ ਲੋਕਾਂ ਨੇ ਇਹਨੂੰ ਆਪਦਾ ਦਰਦ ਸਮਝਿਆ। ਅਸੀਂ ਜਦੋਂ ਗਏ ਕੱਲ੍ਹ ਕੁਝ ਪਿੰਡਾਂ ਦੇ ਵਿੱਚ, ਉੱਥੇ ਹਰਿਆਣੇ ਤੇ ਰਾਜਸਥਾਨ ਦੇ ਲੋਕ ਫਿਰਦੇ ਸੀ, ਤਾਂ ਉਹਨਾਂ ਨੇ ਇਹ ਗੱਲ ਕਹੀ ਕਿ ਅਸੀਂ ਇਹ ਗੱਲ ਕਹਿਣੀ ਛੱਡ ਦਿਓ ਹੁਣ ਸਾਰੇ ਲੋਕ ਕਿ ਪੰਜਾਬ ਨਾਲ ਕੋਈ ਖੜ੍ਹਿਆ ਨਹੀਂ, ਅਸੀਂ ਪੰਜਾਬ ਨਾਲ ਡਟ ਕੇ ਖੜ੍ਹੇ ਹਾਂ। ਸਾਡੀ ਜਿੰਨੀ ਪਹੁੰਚ ਹੈ, ਜਿੰਨੀ ਸਮਰੱਥਾ ਹੈ, ਓਨਾ ਅਸੀਂ ਦਾਨ ਲੈ ਕੇ ਪੰਜਾਬ ਦੇ ਵਿੱਚ ਆ ਰਹੇ ਹਾਂ। ਅੰਤ ਤੱਕ, ਜਦੋਂ ਤੱਕ ਇਹ ਸਮੱਸਿਆ ਨਹੀਂ ਜਾਂਦੀ, ਪੰਜਾਬ ਨਾਲ ਖੜਾਂਗੇ। ਜਿਹੜੀਆਂ ਸਾਰੀਆਂ ਤਸਵੀਰਾਂ ਤੁਸੀਂ ਦੇਖੀਆਂ, ਇਹ ਮਨ ਭਾਵੁਕ ਕਰਦੀਆਂ। ਮਤਲਬ ਜਿਨ੍ਹਾਂ ਲੋਕਾਂ ਕੋਲ ਆਪਦੀ ਰੋਟੀ ਖਾਣ ਦਾ ਵੀ ਦੂਜੇ ਡੰਗ ਦਾ ਪਤਾ ਨਹੀਂ, ਬੱਠਲ ਬੱਠਲ ਕਣਕ ਦਾ। ਦੇਖੋ, ਸਾਡਾ ਪੰਜਾਬ ਇੱਕ ਵੱਖਰਾ ਸੂਬਾ ਹੈ। ਸਾਡੇ ਲੋਕਾਂ ਦੀ ਜਿਹੜੀ, ਸਾਡੇ ਦਸਾਂ ਗੁਰੂਆਂ ਦੀ ਜੋ ਕਿਰਤ ਹੈ, ਜੋ ਸਾਡੇ ਦਸਾਂ ਗੁਰੂਆਂ ਦਾ ਸੰਦੇਸ਼ ਹੈ, ਜੋ ਸਾਡੀ ਧਰਤੀ ਤੇ ਉਹਨਾਂ ਨੇ ਜੋ ਉਪਦੇਸ਼ ਦਿੱਤੇ ਹੈ, ਜੋ ਗੁਰਬਾਣੀ ਹੈ, ਉਹ ਤਾਂ ਸਾਨੂੰ ਵੰਡ ਕੇ ਖਾਣ ਦਾ ਸੁਨੇਹਾ ਦਿੰਦੇ ਹੋਈ ਹੈ, ਉਹ ਤਾਂ ਇਕੱਲੇ ਖਾਣ ਦਾ ਸੁਨੇਹਾ ਦਿੰਦੇ ਨਹੀਂ। ਪਰ ਉਧਰਲੇ ਪਾਸੇ ਵੀ ਸਾਡੇ ਲੋਕ ਜਿਹੜੇ ਰਾਜਸਥਾਨ, ਹਰਿਆਣਾ, ਬਾਕੀ ਸੂਬਿਆਂ ਦੇ ਲੋਕ ਆ ਜਿਹੜੇ, ਜਿਨ੍ਹਾਂ ਦੀ ਜਿੰਨੀ ਜਿੰਨੀ ਪਹੁੰਚ ਸੀ, ਉਹ ਓਨਾ ਓਨਾ ਲੈ ਕੇ ਪਹੁੰਚ ਰਹੇ ਆ। ਉਹਨਾਂ ਸਾਰੇ ਲੋਕ ਜਿਹੜੇ ਆ, ਇਹ ਬੜੇ ਮਹਾਨ ਨੇ। ਇਹਨਾਂ ਸਾਰੇ ਲੋਕਾਂ ਮੂਹਰੇ ਸਾਨੂੰ ਹੁਣ ਉਹ ਉਲਾਂਭੇ ਛੱਡ ਕੇ ਸਜਦਾ ਕਰਨਾ ਚਾਹੀਦਾ ਕਿ ਜਿੰਨੀ ਜਿਹਦੀ ਪਹੁੰਚ ਹੈ, ਓਨੀ ਉਹ ਲੈ ਕੇ ਪਹੁੰਚ ਰਿਹਾ ਹੈ। ਛੋਟਾ ਬੱਚਾ ਗੁੱਲਕ, ਔਰਤਾਂ ਨੇ ਆਪਣੇ ਗਹਿਣੇ, ਔਰਤ ਲਈ ਗਹਿਣਾ ਸਭ ਤੋਂ ਵੱਧ ਪਿਆਰੀ ਚੀਜ਼ ਹੁੰਦੀ ਹੈ, ਪਰ ਉਹ ਵੀ ਕੁਰਬਾਨ ਕਰ ਦਿੱਤੇ ਆ ਪੰਜਾਬ ਤੋਂ। ਇੱਕ ਔਰਤ ਕਹਿੰਦੀ ਕੰਗਣ ਦੇ ਦਿੱਤੇ ਆ, ਉਹਨੇ ਆਪਦੇ ਹੱਥਾਂ 'ਚ ਪਾਏ ਸੀ ਚਾਂਦੀ ਦੇ, ਉਹ ਦੇ ਦਿੱਤੇ ਆ। ਇੱਕ ਨੇ ਆਪਦੇ ਭੜੋਲੇ 'ਚੋਂ ਕਣਕ ਕੱਢ ਲਿਆਂਦੀ ਹੈ, ਦਰੀਆਂ ਦੇ ਦਿੱਤੀਆਂ, ਬਾਲਟੀਆਂ, ਤਾਂ ਜੋ ਉਹਨਾਂ ਤੋਂ ਸਰਿਆ, ਜਿੰਨੇ ਜੋਗੇ ਉਹ ਸੀਗੇ, ਉਹਨਾਂ ਨੇ ਉਹ ਰੱਜ ਕੇ ਪੰਜਾਬ ਦੇ ਨਾਲ ਖੜ੍ਹਨ ਦੀ, ਦਾਨ ਕਰਨ ਦੀ ਕੋਸ਼ਿਸ਼ ਕੀਤੀ ਹੈ, ਪੰਜਾਬ ਦੇ ਨਾਲ ਖੜ੍ਹਨ ਦੀ ਕੋਸ਼ਿਸ਼ ਕੀਤੀ ਹੈ।
ਸਹੀ ਗੱਲ ਹੈ, ਬਾਕੀ ਸੂਬਿਆਂ 'ਚੋਂ ਵੀ ਲੋਕ ਗਏ ਨੇ।
ਹਾਂ, ਬਾਕੀ ਸੂਬਿਆਂ 'ਚ। ਅੱਛਾ, ਇਹ ਜਿਹੜੇ ਲਹਿੰਦੇ ਵਾਲੇ ਨੇ ਨਾ, ਉਹਨਾਂ ਦਾ ਬਿਲਕੁਲ ਉਹ ਜਿਹੜੇ ਨੇ ਨਾ ਚੜ੍ਹਦੇ ਵਾਲਿਆਂ ਦਾ ਦਰਦ ਉਵੇਂ ਮਹਿਸੂਸ ਕਰ ਰਹੇ ਨੇ ਜਿਵੇਂ ਆਪਣੇ ਘਰ ਵਿੱਚ ਨੁਕਸਾਨ ਹੋਇਆ ਹੈ। ਔਰ ਇਸ 'ਚ ਕੋਈ ਸ਼ੱਕ ਵਾਲੀ ਗੱਲ ਕੋਈ ਨਹੀਂ। ਅਗਰ ਅਸੀਂ ਵੇਖਨੇ ਆਂ ਵੀ ਚੜ੍ਹਦੇ ਪੰਜਾਬ 'ਚ ਐਵੇਂ ਐਵੇਂ ਨੁਕਸਾਨ ਹੋਇਆ ਹੈ ਸਾਡੇ ਭਰਾਵਾਂ ਦਾ, ਔਰ ਦਿਲੀ ਤੌਰ ਤੇ ਸਾਨੂੰ ਦੁੱਖ ਹੁੰਦਾ ਹੈ ਔਰ ਬੜਾ ਦੁੱਖ ਹੁੰਦਾ ਹੈ ਕਿ ਸਾਡਾ ਸਮਝ ਲਓ ਆਪਣਾ ਘਰ ਦਾ ਨੁਕਸਾਨ ਹੋਇਆ ਹੈ। ਔਰ ਬਾਕੀ ਇਹ ਵੇ ਕਿ ਜਿਹੜੇ ਲੋਕ ਨੇ ਕੁਛ ਜਿਵੇਂ ਨੈਸ਼ਨਲ ਮੀਡੀਆ ਤੇ ਗੱਲ ਨਹੀਂ ਕਰ ਸਕੇ یا ਨੈਸ਼ਨਲ ਮੀਡੀਆ ਉਸ ਤਰ੍ਹਾਂ ਇਹਨੂੰ ਪੰਜਾਬ ਦੇ ਫਲੱਡ ਨੂੰ ਕਵਰ ਨਹੀਂ ਕਰ ਸਕਿਆ।
ਹਾਂ, ਕਵਰ ਨਹੀਂ ਕਰ ਸਕਿਆ। ਮੁੱਦਾ ਨਹੀਂ ਬਣਾਇਆ।
ਮੁੱਦਾ ਨਹੀਂ ਬਣਾ ਸਕਿਆ, ਲੋਕਾਂ ਨੂੰ ਨਹੀਂ ਅੱਗੇ ਦੱਸ ਸਕਿਆ। ਤੇ ਇਹਦੇ ਵਿੱਚ ਫਿਰ ਇਹ ਉਹਨਾਂ ਨੇ ਗਲਤ ਕੀਤਾ, ਕਿਉਂਕਿ ਇੰਨਾ ਪੰਜਾਬ ਰੁੜ੍ਹ ਗਿਆ ਹੈ ਔਰ ਇਹ ਬੜੀ ਵੱਡੀ ਖਬਰ ਹੈ। ਇੱਥੇ ਪਾਕਿਸਤਾਨ 'ਚ ਬੈਠੇ ਲਹਿੰਦੇ ਪੰਜਾਬ ਵਾਲੇ ਬੰਦੇ ਪਰੇਸ਼ਾਨ ਨੇ ਕਿ ਬਈ ਐਵੇਂ ਚੜ੍ਹਦੇ ਪੰਜਾਬ 'ਚ ਨੁਕਸਾਨ ਇੰਨਾ ਹੋਇਆ ਹੈ। ਨੋ ਡਾਊਟ ਇੱਥੇ ਲਹਿੰਦੇ 'ਚ ਵੀ ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈ, ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈ ਔਰ ਅਸੀਂ ਤਾਰੀਖ ਦਾ ਬਦਤਰੀਨ ਸੈਲਾਬ ਹੁਣ ਵੇਖ ਰਹੇ ਹਾਂ। ਲੇਕਿਨ ਇਹ ਵੇ ਕਿ ਸਾਡੇ ਇੱਥੇ ਉਸ ਤਰ੍ਹਾਂ ਨਾ ਸੋਸ਼ਲ ਮੀਡੀਆ ਵਿੱਚ ਵੀ ਵੇਖ ਲਓ ਜਾਂ ਮੀਡੀਆ 'ਚ ਵੇਖ ਲਓ, ਉਸ ਤਰ੍ਹਾਂ ਕਵਰੇਜ ਨਹੀਂ ਮਿਲ ਰਹੀ ਜਿਵੇਂ ਆਪਣੇ ਚੜ੍ਹਦੇ ਪੰਜਾਬ ਵਾਲੇ ਦੇ ਰਹੇ ਨੇ, ਜਿਵੇਂ ਦੀਆਂ ਸਾਡੇ ਕੋਲ ਇਹਨਾਂ ਤੋਂ ਖਬਰਾਂ ਆ ਰਹੀਆਂ ਨੇ। ਬਹਰਹਾਲ ਇਹ ਵੇ ਕਿ ਇੱਥੇ ਵੀ NGOs ਬਹੁਤ ਸਾਰੀਆਂ ਕੰਮ ਕਰਦੀਆਂ ਪਈਆਂ ਨੇ ਮਕਾਮੀ, ਔਰ ਬੜਾ ਤਗੜਾ ਕੰਮ ਕਰਦੀਆਂ ਪਈਆਂ ਨੇ। ਲੇਕਿਨ ਇਹ ਵੇ ਕਿ ਪ੍ਰੋਮੀਨੈਂਟ ਬੰਦੇ, ਆਪਾਂ ਪਹਿਲੇ ਵੀ ਗੱਲ ਕਰਦੇ ਹਾਂ ਕਿ ਕੋਈ ਸਾਹਮਣੇ ਨਹੀਂ ਆ ਰਿਹਾ।
ਅੱਛਾ ਬਾਜਵਾ ਸਾਹਿਬ, ਵੇਖੋ, ਜਿਨ੍ਹਾਂ ਦੇ ਕੋਲ ਕੁਛ ਵੀ ਨਹੀਂ, ਉਹ ਵੀ ਥੋੜੇ ਥੋੜੇ ਦਾਣੇ ਲੈ ਕੇ ਆਏ ਆ, ਕੋਈ ਬਾਲਟੀ ਲੈ ਕੇ ਆਇਆ, ਕੋਈ ਕਿਵੇਂ ਹੈ।
ਦੇਖੋ, 1 ਕਰੋੜ ਅਰਬਪਤੀ ਬੰਦਾ ਜਿਹੜਾ ਹੈ, ਉਹ ਆਪਣੇ ਉਸ ਹਿਸਾਬ ਨਾਲ ਦੇਗਾ। ਇੱਕ ਗਰੀਬ ਬੰਦਾ ਜਿਹਦਾ ਖਾਣ ਪੀਣ ਹੀ ਵਾਸਤੇ ਹੀ ਜਸਟ ਪੈਸੇ ਨੇ, ਇੱਕ ਮਜ਼ਦੂਰ ਹੈ, ਉਹਨੇ 500 ਰੁਪਇਆ ਕਮਾਇਆ, ਉਹ ਲਿਆ ਕੇ ਦੇ ਦਿੱਤਾ ਵੀ ਤੁਸੀਂ ਲੈ ਜਾਓ।
ਜਿੰਨੀ ਜਿਹਦੇ ਸਿਰ ਹਸਤੀ ਸੀ।
ਮਤਲਬ ਭਾਵੇਂ ਮੈਂ ਭੁੱਖਾ ਰਹਿ ਲਾਂਗਾ, ਲੇਕਿਨ ਚਲੋ ਜਿਹੜੇ ਮੁਸੀਬਤ 'ਚ ਫਸੇ ਨੇ ਉਹਨਾਂ ਉੱਤੇ ਕੱਢਿਆ ਜਾਏ। ਤੇ ਇਹਦਾ ਮਤਲਬ ਹੈ ਕਿ ਉਹ ਜਿਹੜੇ ਉਹਦੇ ਵੱਡੇ ਕਰੋੜਾਂ ਅਰਬਾਂ ਅਮੀਰਾਂ ਦੇ ਨੇ, ਉਹਦੇ ਨਾਲ ਉਹਦਾ ਜਿਹੜਾ 500 ਰੁਪਇਆ ਹੈ ਉਹ ਬਹੁਤ ਵੱਡਾ ਹੈ।
ਉਹਨੇ ਇਹ ਸੋਚਣਾ ਮੈਂ ਤੇ ਆਪਣੇ ਘਰ ਆ, ਉਹ ਤੇ ਬੇਘਰ ਹੋਏ ਪਏ ਨੇ।
ਅੱਛਾ, ਇੱਕ ਹੋਰ ਵੀ ਗੱਲ ਹੈ, ਆਪਾਂ ਸੁਣਦੇ ਹਾਂ ਮਿਸਾਲ ਕਿ ਕਤਰਾ ਕਤਰਾ ਦਰਿਆ ਬਣਦਾ ਹੈ। ਔਰ ਨੋ ਡਾਊਟ ਅਗਰ ਹਰ ਬੰਦਾ ਵੀ ਆਪਣੇ ਹਿੱਸੇ ਦਾ ਜਿੰਨਾ ਹੋ ਸਕਦਾ ਹੈ ਮਦਦ ਕਰੇ ਆਪਣੇ ਲੋਕਾਂ ਦੀ, ਤੇ ਬੜੀ ਜਲਦੀ ਚੀਜ਼ਾਂ ਰਿਕਵਰ ਹੋ ਜਾਣਗੀਆਂ ਔਰ ਹਰ ਚੀਜ਼ ਆਪਣੇ ਮਾਮੂਲ ਤੇ ਆ ਜਾਏਗੀ। ਉਹ ਲੋਕ ਜਿਹੜੇ ਹੁਣ ਜਿਹੜੇ ਸਫਰ ਕੀਤਾ ਹੈ ਇਸ ਵਜ੍ਹਾ ਤੋਂ, ਉਹ ਜਿਹੜੇ ਨੇ ਦੂਸਰਾ ਰਿਕਵਰ ਕਰ ਸਕਣਗੇ ਆਪਣਾ ਕੰਮ। ਚਲੋ ਜੀ, ਬਾਕੀ ਤੁਹਾਨੂੰ ਅਗਲੀ ਵੀਡੀਓ 'ਚ ਮਿਲਨੇ ਆਂ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਰੱਖੋ ਆਪਣਾ ਖਿਆਲ।
ਹਾਂਜੀ।